ਸ਼੍ਰੋਮਣੀ akali dal ਨੂੰ ਵੱਡਾ ਝਟਕਾ ਲੱਗਿਆ। ਦੱਸ ਦਈਏ ਕਿ ਪਾਰਟੀ ਦੇ ਸੀਨੀਅਰ ਆਗੂ ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਕਿਆਸ ਲਗਾਏ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਉਹਨਾਂ ਨੂੰ jalandhar lok sabha ਹਲਕੇ ਤੋਂ ਟਿਕਟ ਦੇ ਸਕਦੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ jalandhar ਤੋਂ ਉਹਨਾਂ ਨੂੰ ਟਿਕਟ ਦਿੱਤੀ ਜਾਵੇਗੀ ਤੇ ਉਹਨਾਂ ਦਾ ਸਿੱਧਾ ਮੁਕਾਬਲਾ ਸੁਸ਼ੀਲ ਕੁਮਾਰ ਰਿੰਕੂ ਨਾਲ ਹੋਵੇਗਾ। ਇਹ ਵੀ ਕਿਹਾ ਜਾ ਰਿਹਾ ਹੈ ਕਿ ਕਾਂਗਰਸ ਵੱਲੋਂ ਚਰਨਜੀਤ ਸਿੰਘ ਚੰਨੀ ਨੂੰ ਵੀ ਟਿਕਟ ਦਿੱਤੀ ਜਾ ਸਕਦੀ ਹੈ, ਤਾਂ ਜੋ ਪੂਰਾ ਮੁਕਾਬਲਾ ਇਹ ਦੇਖਣਾ ਕਾਫੀ ਦਿਲਚਸਪ ਹੋਵੇਗਾ। ਦੱਸ ਦਈਏ ਤਾਂ ਸ਼੍ਰੋਮਣੀ akali dal ਨੂੰ ਵੱਡਾ ਝਟਕਾ ਲੱਗਾ ਕਿਉਂਕਿ jalandhar ਦੀ ਆਦਮਪੁਰ ਸੀਟ ਤੋਂ ਸਾਬਕਾ ਵਿਧਾਇਕ ਰਹੇ ਪਵਨ ਕੁਮਾਰ ਟੀਨੂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ ਤੇ ਇਹ ਗੱਲ ਵੀ ਸਾਹਮਣੇ ਆ ਰਹੀ ਹੈ ਕਿ ਬਹੁਤ ਹੀ ਜਲਦ ਆਮ ਆਦਮੀ ਪਾਰਟੀ ਆਪਣੀ ਦੂਜੀ ਲਿਸਟ ਜਾਰੀ ਕਰਨ ਜਾ ਰਹੀ ਹੈ, ਜਿਸ ਦੇ ਵਿੱਚ ਇਹਨਾਂ ਉਮੀਦਵਾਰਾਂ ਦੇ ਨਾਮ ਉਤਾਰੇ ਜਾ ਸਕਦੇ ਨੇ। ਵਧੇਰੇ ਜਾਣਕਾਰੀ ਲਈ ਮੇਰੇ ਨਾਲ ਮੌਜੂਦ ਨੇ ਬਿਊਰੋ ਚੀਫ ਬਲਜੀਤ ਮਰਵਾਹਾ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਤਾਂ ਬਲਜੀਤ ਜੀ, ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਪਵਨ ਕੁਮਾਰ ਟੀਨੂ ਜਦੋਂ ਤੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ ਤਾਂ ਕਿਹਾ ਜਾ ਰਿਹਾ ਕਿ ਜਲਦ ਹੀ ਆਮ ਆਦਮੀ ਪਾਰਟੀ ਆਪਣੀ ਲਿਸਟ ਜਾਰੀ ਕਰਨ ਜਾ ਰਹੀ ਹੈ ਤੇ ਉਹਨਾਂ ਦਾ ਨਾਮ ਵੀ ਵਿੱਚ ਹੋਵੇਗਾ, ਕਿਵੇਂ ਦੇਖਦੇ ਹੋ?
ਬਿਲਕੁਲ, ਪਹਿਲਾਂ ਕੁਝ ਦਿਨ ਪਹਿਲਾਂ ਤਰੀਕ ਦੇ ਦਿੱਤੀ ਗਈ ਸੀ ਆਮ ਆਦਮੀ ਪਾਰਟੀ ਵੱਲੋਂ ਵੀ ਸੋਲਾਂ ਤਰੀਕ ਨੂੰ ਅਸੀਂ ਦੋ ਉਮੀਦਵਾਰ ਘੋਸ਼ਿਤ ਕਰਾਂਗੇ ਆਪਣਾ jalandhar ਅਤੇ ਲੁਧਿਆਣਾ ਦੇ, ਤੇ ਕਿਤੇ ਨਾ ਕਿਤੇ ਉਹ ਕਾਊਂਟਡਾਊਨ ਸ਼ੁਰੂ ਹੋ ਚੁੱਕਾ। ਅੱਜ ਚੌਦਾਂ ਤਰੀਕ ਹੋ ਗਈ ਹੈ ਤੇ ਮੋਟੇ-ਮੋਟੇ ਤੌਰ ਤੇ ਦੇਖੀਏ ਅੜਤਾਲੀ ਘੰਟੇ ਹੀ ਬਚੇ ਨੇ। ਹਾਲਾਂਕਿ ਦਿਨ ਹੀ ਉਹਨਾਂ ਵੱਲੋਂ ਘੋਸ਼ਿਤ ਕੀਤੇ ਜਾਣੇ ਨੇ ਆਪਣੇ ਜਿਹੜੇ ਉਮੀਦਵਾਰ ਹੈ। ਤੇ ਸ਼੍ਰੋਮਣੀ akali dal ਦੀ ਆਪਾਂ ਗੱਲ ਕਰੀਏ ਤਾਂ ਪਵਨ ਕੁਮਾਰ ਟੀਨੂ jalandhar 'ਚ ਇੱਕ ਵੱਡਾ ਨਾਂ ਸੀਗੇ, ਇੱਕ ਵੱਡੇ ਥੰਮ ਸੀਗੇ ਪਾਰਟੀ ਦੇ ਉਹ, ਤੇ ਉਸ ਤੋਂ ਬਾਅਦ ਰਿਜ਼ਰਵ ਉਹ ਸੀਟ ਹੈਗੀ ਹੈ ਪਾਰਟੀ ਆਪ ਨੂੰ ਕੀ ਹਰ ਪਾਰਟੀ ਦੀ ਇਸ ਟਾਈਮ ਇਹ ਸਥਿਤੀ ਬਣੀ ਹੋਈ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਸ਼੍ਰੋਮਣੀ akali dal ਹੈ, ਭਾਵੇਂ ਆਪ ਹੈ ਤੇ ਭਾਵੇਂ ਭਾਜਪਾ ਹੈ। ਉਮੀਦਵਾਰਾਂ ਦਾ ਘਾਟਾ, ਉਮੀਦਵਾਰਾਂ ਦਾ ਟੋਟਾ ਸਭ ਕੋਲ ਹੈ, ਕਿਸੇ ਨੂੰ ਉਮੀਦਵਾਰ ਮਿਲਦੇ ਨਹੀਂ ਪਏ ਤੇ ਇੱਧਰ ਉੱਧਰ ਇੱਕ ਦੂਜੇ ਦੇ ਉਮੀਦਵਾਰ ਪੱਟ ਕੇ ਲਿਆਂਦੇ ਜਾ ਰਹੇ ਨੇ। ਪਹਿਲਾਂ ਵੀ ਜਦੋਂ jalandhar ਤੋਂ ਜਿਹੜੀ ਜਿਮਨੀ ਚੋਣ ਹੋਈ ਸੀਗੀ ਆਪਣਾ ਚੌਧਰੀ ਸੰਤੋਖ ਸਿੰਘ ਉਹਨਾਂ ਦੇ ਇੰਤਕਾਲ ਹੋਣ ਤੋਂ ਬਾਅਦ, ਉਹਦੇ ਵਿੱਚ ਵੀ ਆਪ ਨੇ ਕਾਂਗਰਸ ਦਾ ਉਮੀਦਵਾਰ ਪੱਟਿਆ ਸੀ ਸੁਸ਼ੀਲ ਕੁਮਾਰ ਰਿੰਕੂ, ਹੁਣ ਉਹ ਭਾਜਪਾ ਤੋਂ ਉਮੀਦਵਾਰ ਨੇ ਸੇਮ jalandhar ਤੋਂ। ਤੇ ਸ਼੍ਰੋਮਣੀ akali dal ਦੇ ਪਵਨ ਕੁਮਾਰ ਟੀਨੂ ਥੋੜ੍ਹੀ ਦੇਰ ਪਹਿਲਾਂ ਹੀ ਜਿਹੜਾ ਹੈਗਾ ਖਬਰ ਸਾਡੇ ਤੱਕ ਪਹੁੰਚੀ ਸੀ ਕਿ ਉਹ ਮੁੱਖ ਮੰਤਰੀ ਰੈਜ਼ੀਡੈਂਸ ਤੇ ਪਹੁੰਚ ਗਏ ਨੇ ਤੇ ਰਸਮੀ ਤੌਰ ਤੇ ਸ਼ਾਮਲ ਹੋ ਗਏ ਨੇ, ਤੇ ਹੁਣ ਜਿਹੜੀ ਲਿਸਟ ਆਏਗੀ ਤਾਂ jalandhar 'ਚ ਉਹਨਾਂ ਨੂੰ ਹੀ ਉਮੀਦਵਾਰ ਬਣਾਇਆ ਜਾਏਗਾ।
ਬਲਜੀਤ ਜੀ, ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਸੁਸ਼ੀਲ ਕੁਮਾਰ ਰਿੰਕੂ ਨੇ ਹੁਣੇ-ਹੁਣੇ ਆਪ ਛੱਡ ਕੇ ਭਾਜਪਾ ਜੁਆਇਨ ਕੀਤੀ ਹੈ, ਤਾਂ ਸਿੱਧੀ ਟੱਕਰ ਵੀ ਹੋ ਸਕਦੀ ਹੈ, ਕਿਸ ਦਾ ਪਲੜਾ ਭਾਰੀ ਦਿਖਾਈ ਦਿੰਦਾ ਹੈ?
ਬਿਲਕੁਲ, ਜੇ ਆਪਾਂ ਗੱਲ ਕਰੀਏ ਕਿਤੇ ਨਾ ਕਿਤੇ ਆਪ ਦਾ ਜਿਹੜਾ ਕੋਈ ਵੀ ਉਮੀਦਵਾਰ ਹੈਗਾ ਉਹਨੂੰ ਇਸ ਚੀਜ਼ ਦਾ ਇੱਕ ਬੈਨੀਫਿਟ ਤਾਂ ਮਿਲੇਗਾ ਕਿ ਇਹ ਪੰਜਾਬ ਦੇ ਵਿੱਚ ਇਹਨਾਂ ਦੀ ਆਪਣਾ ਸਰਕਾਰ ਹੈਗੀ ਹੈ, ਰੂਲਿੰਗ ਪਾਰਟੀ ਦੇ ਜਿਹੜੀ ਹੈਗੀ ਹੈ ਉਹ ਉਮੀਦਵਾਰ ਹੋਣਗੇ, ਤੇ ਕਿਤੇ ਨਾ ਕਿਤੇ ਥੋੜਾ ਜਿਹਾ ਮਾਈਲੇਜ ਇਸ ਚੀਜ਼ ਦੀ ਮਿਲ ਜਾਂਦੀ ਹੁੰਦੀ ਹੈ, ਪਰ ਉਮੀਦਵਾਰ ਦਾ ਆਪਣਾ ਕੱਦ ਵੀ ਮਾਇਨੇ ਰੱਖਦਾ। ਔਰ ਐਤਕੀ ਸਾਰੇ ਉਮੀਦਵਾਰਾਂ ਲਈ ਇੱਕ ਜਿਹੜੀ ਆਪਾਂ ਕਹੀਏ ਚੁਣੌਤੀ ਵਾਲੀ ਸਥਿਤੀ ਇਹ ਬਣੀ ਹੋਈ ਹੈ ਕਿ ਹਰ ਉਮੀਦਵਾਰ ਜਿਹੜਾ ਪਾਰਟੀ ਛੱਡ ਕੇ ਇੱਧਰ ਉੱਧਰ ਜਾ ਰਿਹਾ, ਕੋਈ ਉਹ ਨਿਰੋਲ ਇਹੋ ਜਿਹਾ ਉਮੀਦਵਾਰ ਹੋਏਗਾ ਤੇਰਾਂ ਲੋਕ ਸਭਾ ਸੀਟਾਂ ਤੇ ਹਰੇਕ ਦਲ ਦਾ ਜਿਹੜਾ ਉਸੇ ਪਾਰਟੀ ਸੀ ਤੇ ਉਸੇ ਪਾਰਟੀ ਨੇ ਉਹਨੂੰ ਟਿਕਟ ਦਿੱਤੀ ਹੈ। ਤੇ ਉਮੀਦਵਾਰਾਂ ਦਾ ਵੀ ਯਕੀਨਨ ਜਿਹੜਾ ਕੱਦ ਹੈ ਨਾ ਇਸ ਚੀਜ਼ ਨਾਲ ਘੱਟ ਜਾਂਦਾ ਹੁੰਦਾ, ਉਹਨਾਂ ਦੀ ਆਪਣੀ ਵੀ ਕ੍ਰੈਡੀਬਿਲਟੀ ਘੱਟ ਜਾਂਦੀ ਹੈ ਵੀ ਇਹ ਤਾਂ ਯਾਰ ਸਿਰਫ ਟਿਕਟ ਲਈ ਹੈਗਾ, ਇਹਨੂੰ ਕੋਈ ਸਟੇਟ ਵੈਲਫੇਅਰ ਨਾਲ ਜਾਂ ਆਪਣੇ ਹਲਕੇ ਦੇ ਵਿਕਾਸ ਨਾਲ ਮਤਲਬ ਨਹੀਂ ਹੈ, ਜਿੱਥੇ ਨੂੰ ਟਿਕਟ ਮਿਲੀ ਉੱਧਰ ਘੁੰਮ ਗਏ। ਸੋ ਕਿਤੇ ਨਾ ਕਿਤੇ ਪਾਰਟੀਆਂ ਨੂੰ ਵੀ ਦਗਾ ਦੇਣ ਦੇ ਬਰਾਬਰ ਹੈ, ਪਰ ਪਾਰਟੀਆਂ ਕੋਲ ਵੀ ਉਮੀਦਵਾਰ ਨਹੀਂ ਹੈਗੇ ਤੇ ਪਲੜਾ ਭਾਰੀ ਤਾਂ ਫਿਰ ਲੋਕਾਂ ਨੇ ਹੀ ਤੈਅ ਕਰਨਾ ਵੀ ਕਿਹੜੇ ਉਮੀਦਵਾਰ ਨੂੰ ਉਹਨਾਂ ਨੇ ਆਪਣਾ ਜਿਹੜਾ ਹੈਗਾ ਲੋਕ ਸਭਾ ਦੇ ਵਿੱਚ ਭੇਜਣਾ ਹੈ ਪੰਜਾਬ ਵੱਲੋਂ jalandhar ਦੀ ਨੁਮਾਇੰਦਗੀ ਕਰਨ ਦੇ ਲਈ। ਹਾਂ, ਜ਼ਰੂਰ ਜਿਹੜੇ ਪਾਰਟੀਆਂ ਛੱਡ ਰਹੇ ਨੇ, ਭਾਵੇਂ ਉਹ ਰਿੰਕੂ ਨੇ ਭਾਵੇਂ ਕੋਈ ਹੋਰ ਨੇ, ਉਹਨਾਂ ਦੀ ਆਪਣੀ ਜਿਹੜੀ ਹੈ ਇੱਕ ਵਿਨੇਬਿਲਟੀ ਹੈ ਜਿਹੜੀ, ਉਸ ਤੇ ਜ਼ਰੂਰ ਸਵਾਲ ਖੜੇ ਹੋ ਜਾਂਦੇ ਨੇ।
ਜੀ ਬਲਜੀਤ ਜੀ, ਬਹੁਤ ਬਹੁਤ ਧੰਨਵਾਦ।
ਜੀ, ਸ਼ੁਕਰੀਆ।